ਸਿਰਫ ਦੋ ਰਹਿ ਗਏ, ਦੋ, ਦੋ ਰਹਿ ਗਏ, ਦੋ ਪੱਥਰ ਰਹਿ ਗਏ, ਦੋ ਪੱਥਰ। ਉਸ ਤੋਂ ਬਾਅਦ ਧੂੜਾਂ ਪੱਟ ਦੇਣੀਆਂ, ਧੂੜਾਂ। ਤੁਸੀਂ ਦੇਖੀ ਜਾਓ, ਉਸ ਤੋਂ ਬਾਅਦ ਹੋਣ ਕਿਆ ਲੱਗਿਆ। ਆਪਣਾ ਲਾਈਵ ਕੈਮ ਰੱਖਿਓ, ਦੇਖੀ ਜਾਇਓ ਹੁੰਦਾ ਕਿਆ। ਆਹ ਟੋਚਨ ਪਾ ਪਾ ਕੇ ਖਿੱਚਤੇ ਸਾਰੇ। ਟਰੈਕਟਰ ਦੇਖ ਲਓ, ਟਰੈਕਟਰ। ਆਹ ਬਾਈ ਦੇ ਹੌਸਲੇ ਦੇਖੋ, ਆਪਣੀ ਲਿਆਏ ਆਪਾਂ।
ਪੰਜਾਬ ਆ ਪੰਜਾਬ, ਇਹ ਚੀਕਾਂ ਪਵਾ ਦੂ ਚੀਕਾਂ।
ਅਮਿਤ ਸ਼ਾਹ ਵੀ ਨਾਲ
ਉਹ ਕੀ ਕਹਿੰਦਾ ਅਮਿਤ ਸ਼ਾਹ, ਉਹਨੂੰ ਲੱਗਦਾ ਧੌਣ ਕੋਈ ਕੱਢ ਨਹੀਂ ਸਕਦਾ।
ਅਮਿਤ ਸ਼ਾਹ ਵੀ ਨਾਲ
ਪਹਿਲਾਂ ਵੀ ਇਹਨਾਂ ਨੇ ਕੱਢਿਆ, ਹੁਣ ਵੀ ਇਹਨਾਂ ਨੇ ਹੀ ਕੱਢਣਾ।
ਭਾਜੀ, ਅਮਿਤ ਸ਼ਾਹ ਦਾ ਵੀ ਦੱਸੋ ਨਾਲ।
ਕਿਆ ਜੀ, ਕਿਆ ਜੀ?
ਆਹ ਬੋਲਦਾ ਪੰਜਾਬ, ਆਹ ਬੋਲਦਾ ਪੰਜਾਬ। ਕੋਈ ਚੱਕਰ ਨਹੀਂ ਵਾਹਿਗੁਰੂ।
आपको दिखाई है।
ਹੁਣ ਗੋਦੀ ਮੀਡੀਆ ਨੇ ਕਹਿਣਾ ਅੱਤਵਾਦੀ ਆ ਗਏ, ਫਲਾਣੇ ਆ ਗਏ, ਨਕਸਲੀ ਆ ਗਏ, ਪਾਕਿਸਤਾਨੀ ਆ ਗਏ, ਫਲਾਣਾ ਆ ਗਏ, ਖਾਲਿਸਤਾਨੀ ਆ ਗਏ, ਬਕਵਾਸ ਕਰਨੀ ਸ਼ੁਰੂ ਕਰ ਦੇਣੀ ਹੈ।
ਯਾਰ, ਹਵਾ ਛੱਡ ਦੋ।
ਉੱਪਰੋਂ ਡਰੋਨ ਤੋਂ ਬਰਸ ਰਹੇ ਹੈ, ਕੋਈ ਚੱਕਰ ਨਹੀਂ, ਲੋਕਾਂ ਦੇ ਸਰੀਰ ਪੱਟ ਰਹੇ ਹੈ, ਲੇਕਿਨ ਫਿਰ ਵੀ ਚੜ੍ਹਦੀ ਕਲਾ 'ਚ ਹੈ ਸਿੰਘ ਸਾਰੇ। ਟੈਨਸ਼ਨ ਨਹੀਂ ਹੈ ਬਾਈ, ਬਾਈ ਟੈਨਸ਼ਨ ਨਹੀਂ ਹੈਗੀ। ਆਪਣੀ ਤਾਂ ਐਂਬੂਲੈਂਸ ਸੇਵਾ ਚੱਲੀ ਜਾ ਰਹੀ ਹੈ ਪਿੱਛੇ, ਨਾਲ ਨਾਲ ਵਿੱਚ ਅੱਗੇ ਜਾਈ ਜਾ ਰਹੇ ਆ, ਪਰ ਡਰ ਕੋਈ ਨਹੀਂ ਹੈਗਾ, ਚੜ੍ਹਦੀ ਕਲਾ 'ਚ ਹੈਗੇ ਸਿੰਘ। ਐਂਬੂਲੈਂਸ ਥੋੜ੍ਹੀ ਪਿੱਛੇ ਹਟਾਈ ਹੈ, ਕਿਉਂਕਿ ਐਂਬੂਲੈਂਸ ਤਾਂ ਪਿੱਛੇ ਹਟਾਈ ਹੈ ਕਿਉਂਕਿ ਫੱਟੜ ਹੋ ਕੇ ਫਿਰ ਬੰਦੇ ਪਿੱਛੇ ਨੂੰ ਆਉਂਦੇ ਆ ਨਾ। ਦੇਖ ਲਓ, ਇੱਕ ਜਾ ਰਿਹਾ ਹੈ, ਇੱਕ ਘਸੀੜੀ ਆ ਰਿਹਾ ਹੈ, ਇੱਕ ਜਾ ਰਿਹਾ, ਦੂਆ ਘਸੀੜੀ ਆ ਰਿਹਾ। ਆ ਇੱਕ ਹੋਰ ਆ ਗਿਆ, ਦੋ ਚਾਰ ਰਹਿ ਗਏ ਆ। ਆ ਇੱਕ ਹੋਰ ਆ ਗਿਆ, ਇੱਕ ਰਹਿ ਗਿਆ ਬਾਈ, ਇੱਕ ਰਹਿ ਗਿਆ, ਇੱਕ ਚੱਲੇ ਆ ਹੁਣ। ਹਰਿਆਣੇ ਵਾਲਿਓ, ਮੇਰੇ ਹਰਿਆਣੇ ਵਾਲੇ ਵੀਰ ਸਾਂਭ ਲੈਣ ਹੁਣ। ਪੰਜਾਬ ਵਾਲਿਆਂ ਨੇ ਪੂਰੀ ਤਿਆਰੀ ਖਿੱਚ ਕੇ ਰੱਖਤੀ ਹੈ, ਹੁਣ ਤੁਹਾਡੀ ਵਾਰੀ ਹੈ। ਆ ਇੱਕ ਹੋਰ ਚੱਲਿਆ ਵੀਰ, ਆ ਇੱਕ ਹੋਰ ਚੱਲਿਆ ਵੀਰ, ਇੱਕ ਨੇ ਆ ਖਿੱਚ ਲਿਆ ਆ। ਵਾਹਿਗੁਰੂ, ਵਾਹਿਗੁਰੂ। ਇੱਕ ਰਹਿ ਗਿਆ, ਇੱਕ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ 4 ਘੰਟੇ ਤੋਂ ਸਿੰਘੂ ਬਾਰਡਰ ਤੇ ਆ, ਹੁਣ ਵੀ ਗੋਲੇ ਚੱਲ ਰਹੇ ਆ। 99.9% ਬੈਰੀਕੇਡ ਪੱਟੇ ਗਏ ਨੇ। ਮੁੜ ਕੇ ਅੱਗੇ ਵੀ ਜਾ ਰਹੇ ਆ। ਭਾਜੀ ਹੁਣੀ ਹਲੇ ਦੋ ਹੁਣ ਉਹ ਗਏ ਨੇ, ਮੁੜ ਕੇ ਅਸੀਂ ਚਲੇ ਨੇ, ਬਾਰੀ ਬਾਰੀ ਅੱਗੇ ਸੇ ਅੱਗੇ ਵੀ ਸੇਵਾ ਨਿਭਾ ਰਹੇ ਆ। ਪਿੱਛੇ ਆਪ ਤੁਸੀਂ ਦੇਖ ਪਾ ਰਹੇ ਹੋ ਪੱਟੀਆਂ ਦੀ ਸੇਵਾ ਹੋਰ ਬਾਕੀ ਪੇਨ ਕਿਲਰ ਤੋਂ ਲੈ ਕੇ ਸਾਰੀ ਸੇਵਾ ਲਗਾਤਾਰ ਚੱਲ ਰਹੀ ਹੈ ਪਿਛਲੇ 4 ਘੰਟੇ ਤੋਂ। ਮੇਰਾ ਵੀਰ ਯਕੀਨ ਕਰਿਓ ਯਾਰ, ਹਿਰਦੇ ਐਡਾ ਕੁ ਰੋ ਰਿਹਾ ਨਾ, ਮੈਂ ਨਾਨ ਪੋਲੀਟੀਕਲ ਬੰਦਾ ਹਾਂ, ਹਨਾ। ਮੈਂ ਚੀਜ਼ ਮੇਰੇ ਘਰ ਦਾ ਟੀਵੀ ਵੀ ਨਹੀਂ ਹੈਗਾ ਪਿਛਲੇ 12 ਸਾਲ ਤੋਂ, ਮੈਂ ਟੀਵੀ ਵੀ ਕੱਢਤਾ ਸੀ 2010 ਤੋਂ ਬਾਅਦ ਨਾ। ਮੈਂ ਇਹ ਕੰਮ ਨਹੀਂ ਕਰਦਾ, ਨਾ ਮੈਂ ਨਿਊਜ਼ ਪੜ੍ਹਦਾ, ਮੈਂ ਕੁਝ ਨਹੀਂ ਕਰਦਾ, ਪਰ ਯਕੀਨ ਕਰੋ ਯਾਰ, ਇੱਕ ਤੋਂ ਇੱਕ ਬਜ਼ੁਰਗ ਆ ਰਿਹਾ ਨਾ, ਹਾਰਟ ਇੰਨਾ ਕੁ ਰੋ ਰਿਹਾ ਨਾ ਯਾਰ ਬਾਰ-ਬਾਰ ਕਿ ਯਾਰ ਅਸੀਂ ਸੱਚੀਓ ਸੈਕਿੰਡ ਗ੍ਰੇਡ ਸਿਟੀਜ਼ਨ ਹੋ ਗਏ ਆ। ਇੱਥੇ ਬਜ਼ੁਰਗ ਤੇ ਬਜ਼ੁਰਗ ਆ ਰਹੇ ਨੇ ਯਾਰ, ਉਹਨਾਂ ਨੂੰ ਏਡੇ ਏਡੇ ਪੈਰ ਫਟੇ ਹੋਏ ਨੇ। 315 ਬੋਰ ਦੀ ਓਰੀਜਨਲ ਗੋਲੀਆਂ ਪਿੱਤਲ ਵਾਲੀ ਚੱਲ ਰਹੀਆਂ, ਏਡੀ ਏਡੀ ਗੋਲੀ ਹੁੰਦੀ ਹੈ 3.25 ਇੰਚ ਦੀ ਯਾਰ। ਦੱਸ ਯਾਰ, ਇਹ ਹਾਲਾਤ ਨੇ ਯਾਰ। ਇਹ ਕੋਈ ਸਾਡੇ ਪਾਕਿਸਤਾਨ ਤੋਂ ਆਏ ਨੇ, ਇਹ ਸਾਡੇ ਕੋਈ ਹੱਕ ਮੰਗੋ ਨਕਸਲੀ ਬਣਾ ਦਿੰਦੇ ਆ, ਹੱਕ ਮੰਗੋ ਪਾਕਿਸਤਾਨੀ ਬਣਾ ਦਿੰਦੇ ਆ, ਹੱਕ ਮੰਗੋ ਖਾਲਿਸਤਾਨੀ ਬਣਾ ਦਿੰਦੇ ਆ, ਹੱਕ ਮੰਗੋ ਤੁਹਾਨੂੰ ਕੁਝ ਵੀ, ਦੇਸ਼ ਦਰੋਹੀ ਤੋਂ ਲੈ ਕੇ ਕੁਝ ਵੀ ਬਣਾ ਦੂੰਗਾ ਯਾਰ। ਮੈਂ ਇਹ ਚੀਜ਼ਾਂ ਮੈਂ ਕਰਦਾ ਨਹੀਂ ਹੁੰਦਾ ਕਦੇ, ਹੈ ਨਾ, ਤੁਸੀਂ ਜਾਣਦੇ ਹੀ ਹੋ, ਮੈਂ ਇਹਨਾਂ ਗੱਲਾਂ 'ਤੇ ਨਹੀਂ ਪੈਂਦਾ, ਬਟ ਕਿਤੇ ਨਾ ਕਿਤੇ in the end of the day ਤੁਸੀਂ ਕਿਤੇ ਨਾ ਕਿਤੇ ਸਟੈਂਡ ਲੈਂਦੇ ਹੋ। ਹੁਣ ਵੀ ਲਗਾਤਾਰ ਗੋਲੀਆਂ ਚੱਲ ਰਹੀਆਂ ਯਾਰ, ਹਨਾ। ਹੁਣ ਖੱਟਰ ਦੀ ਗੱਲ ਹੋਈ ਹੈ, ਕਿਸ ਹੱਦ ਤੱਕ ਜਾਵਾਂਗੇ ਆਪਾਂ ਯਾਰ, ਹਨਾ, ਕਿਸ ਹੱਦ ਤੱਕ ਜਾਵਾਂਗੇ?
ਸਹੀ ਗੱਲ ਹੈ।
ਸਾਨੂੰ ਸਾਲੇ ਨਾ ਜੇ ਐਮਐਸਪੀ ਮਿਲ ਜਾਵੇ ਨਾ, ਕਿਸਾਨ ਦੀ ਜੂਨ ਸੁਧਰ ਜਾਏਗੀ। ਮੈਂ ਆਪਣੇ ਸਿਐਟਲ ਤੋਂ ਟੀਮ ਹੈਗੀ ਹੈ ਨਾ, ਉੱਥੇ ਸ਼ੈਰੀ ਉਹਨਾਂ ਦੇ ਪੰਪ ਦੇ ਨਾਲ ਦੋ ਪੰਪ ਖਰੀਦੇ, ਸਿਐਟਲ ਵਾਸ਼ਿੰਗਟਨ ਦੀ ਗੱਲ ਕਰ ਰਿਹਾ, ਦੋ ਪੰਪਾਂ ਦੇ ਪਾਸ ਕਰੀਬਨ ਉਹ ਆਪ ਦੱਸਦਾ ਕਿ ਨਾ 50-52 ਮੁੰਡਾ ਹਰਿਆਣੇ ਦਾ ਖੜਾ ਹੈ, ਜਿਹੜਾ 55-60 ਲੱਖ ਰੁਪਇਆ ਦੇ ਕੇ ਕਿੰਨੇ ਨੇ ਲੈ ਕੇ ਉਹ ਡੰਕੀਆਂ ਮਾਰ ਕੇ ਪਹੁੰਚੇ ਨੇ ਯਾਰ। ਕਿੱਥੇ ਜਾਵਾਂਗੇ ਆਪਾਂ ਯਾਰ? ਪੰਜਾਬ ਖਾਲੀ ਹੋ ਰਿਹਾ, ਹਰਿਆਣਾ ਜ਼ਬਰਦਸਤ ਅਮਰੀਕਾ ਪਹੁੰਚ ਰਿਹਾ, 55-60 ਲੱਖ ਦੀ ਡੰਕੀਆਂ ਲਾ ਕੇ ਮੈਕਸੀਕੋ ਬਾਰਡਰ ਤੋਂ। ਕਿੱਥੇ ਜਾਵਾਂਗੇ ਯਾਰ? ਇਹ ਸਾਰਾ ਕੁਝ ਖਾ ਜੂਗੇ ਸਾਡੀ ਜ਼ਮੀਨਾਂ, ਸਾਡਾ ਯੂਥ ਸਾਰਾ ਬ੍ਰੇਨ ਡਰੇਨ ਹੋ ਰਿਹਾ ਯਾਰ, ਸਾਰੇ ਆਪਣਾ ਯੂਥ ਬਾਹਰ ਜਾਈ ਜਾ ਰਹੇ ਆ।